ਮੈਂ ਤਾਂ ਗੁਰਪ੍ਰੀਤ ਕੋਲ ਲਿਆਂਦਾ ਘਿਓ। ਪਰਮਜੀਤ ਤਾਂ ਬਾਹਲੀ ਭੈੜੀ, ਜੇ ਪਤਾ ਲੱਗ ਗਿਆ ਤਾਂ। ਮੈਂ ਤਾਂ ਅੰਦਰ ਜਾਂਦੀ ਹਾਂ। ਓਹੋ, ਬਾਹਲੀ ਭੈੜੀ ਹੈ ਤਾਂ। ਲੁਕੋ ਦਿਆਂ ਕਰ ਅੰਦਰ ਜਾ ਕੇ, ਮੈਂ ਤਾਂ ਅੱਜ ਦੀ ਰਾਤ ਤਾਂ ਕੱਢ ਲੂੰਗੀ। ਕੁੜੀ ਕੋਲ ਲੈ ਕੇ ਆਉਂਗੀ ਘਿਓ ਮੈਂ ਤਾਂ। ਹੁਣ ਕਿਹੜਾ ਕਿਰਾਇਆ ਲੱਗਦਾ, ਬੱਸ ਤੇ ਜਾਣਾ, ਆਧਾਰ ਕਾਰਡ ਲੈ ਜੂੰਗੀ ਮੈਂ ਤਾਂ। ਅੱਜ ਦੀ ਰਾਤ ਕੱਢਣਾ, ਬਾਹਲੀ ਭੈੜੀ ਆ ਤਾਂ ਪਰਮਜੀਤ ਤਾਂ। ਸਵੇਰ ਤਾਂ ਕੁੜੀ ਨੂੰ ਫੜਾਈ ਆਉਂਗੀ। ਮੈਂ ਤਾਂ ਫੜਾ ਕੇ ਮਿੰਟ ਚ ਆ ਗਈ ਘਿਓ। ਕੁੜੀ ਕੋਲੇ ਕਮਾਲੂ। ਪਰਮਜੀਤ ਆਜੂ ਕਲੇਸਣ ਫਿਰ ਤਾਂ। ਮੈਂ ਤਾਂ ਮਿੰਟ ਲਾਇਆ ਇੱਕ ਤਾਂ, ਬਾਹਲੀ ਕਲੇਸਣ ਹੈਗੀ। ਆਧਾਰ ਕਾਰਡ ਵਾਲੀ ਬੱਸ ਤੇ ਚੜ੍ਹ ਗਈ ਸੀ ਮੈਂ ਤਾਂ, ਮੈਂ ਚ ਫੜਾ ਕੇ ਆ ਗਈ।
ਚੱਲ ਜਾ ਕੇ ਆਉਣੀ ਅੱਜ ਉਹਨਾਂ ਦੇ ਤਾਈ ਨੂੰ ਨਾ, 10 ਦਿਨ ਹੋ ਗਏ ਘਿਓ ਲੈ ਕੇ ਗਈ ਨੂੰ। ਮੈਨੂੰ ਲੱਗਦਾ ਆ ਨਹੀਂ ਫਿਰਦੀ, ਪਰਮਜੀਤ ਕੋਲ ਹੀ ਨਾ ਜਾਵਾਂ। ਮੁੜ ਕੇ ਨਾ ਦਿਖਾਈ ਦਿੱਤੀ ਆ, ਨਾ ਪੈਸੇ ਦੇ ਕੇ ਗਈ ਹੈਗੀ। ਮੁੜ ਕੇ ਐਂ ਕਰਦੀਆਂ ਨੇ, ਚੀਜ਼ ਵਾਰੀ ਲੈ ਜਾਣਗੀਆਂ, ਮੁੜ ਕੇ ਨਾ ਚੀਜ਼ ਉਹ ਕਰਨ। ਕਿਵੇਂ ਆ ਕੁੜੇ, ਸਿੱਟ ਲਿਆ?
ਠੀਕ ਆ ਭੈਣੇ, ਸਿੱਟਣ ਲੱਗਦੀ ਸੀ। ਠੀਕ ਆ, ਵਧੀਆ, ਤੂੰ ਸੁਣਾ?
ਠੀਕ ਆ, ਵਧੀਆ। ਤੇ ਤੇਰੀ ਸੱਸ ਦੇਖੀ ਨਹੀਂ ਮੁੜ ਕੇ?
ਮੇਰੀ ਸੱਸ ਇੱਧਰ ਹੀ ਗਈ ਹੋਊਗੀ ਕਿਸੇ ਦੇ ਘਰੇ।
ਅੱਛਾ।
ਕਿਵੇਂ ਸੀ, ਕੰਮ ਸੀ ਕੋਈ?
ਹੋਰ ਹੁਣ ਉਹ ਨਾਲ ਮੈਂ ਤੋਂ 2500 ਰੁਪਿਆ ਲੈਣਾਗਾ।
ਕਾਹਦਾ?
ਘਿਓ ਲੈ ਕੇ ਆਈ ਸੀ ਉਹ 2 ਕਿਲੋ। ਮੁੜ ਕੇ ਨਾ ਗਈ ਆ, ਕਦੇ ਕਹਿੰਦੀ ਸੀਗੀ ਹੁਣ ਦੇ ਦੂੰ, ਕੱਲ ਨੂੰ ਦੇ ਦੂੰ, ਕੱਲ ਨੂੰ ਦੇ ਦੂੰ। ਮੁੜ ਕੇ ਆਹ ਦਿਨ ਆ ਗਏ।
ਮੇਰੀ ਸੱਸ ਘਿਓ ਲੈ ਕੇ ਆਈ ਹੈ?
ਹਾਂ, 10 ਦਿਨ ਹੋ ਗਏ ਅੱਜ।
ਨਹੀਂ ਅੜਿਆ, ਸਾਡੇ ਤਾਂ ਆਪਦੇ ਘਰੇ ਘਿਓ ਬਥੇਰਾ ਗਾ।
ਮੈਨੂੰ ਕੀ ਪਤਾ ਹੈਗਾ ਹੁਣ, ਜੇ ਬਥੇਰਾ ਹੁੰਦਾ ਫਿਰ ਮੇਰੇ ਕੋਲੇ ਕਿਉਂ ਮੈਨੂੰ ਕੀ ਪਤਾ ਹੁਣ ਕੀ ਕਰਨਾ ਸੀ ਉਹਨੇ।
ਨਹੀਂ, ਮੇਰੀ ਸੱਸ ਨੇ ਘਿਓ ਕੀ ਕਰਨਾ ਸੀ? ਕਮਾਲ ਹੋ ਗਈ, ਮੈਨੂੰ ਪਤਾ ਹੀ ਨਹੀਂ ਘਰੇ।
10 ਦਿਨ ਹੋ ਗਏ ਅੱਜ ਪੂਰੇ ਕੁੜੇ, ਮੈਨੂੰ ਵੀ ਲੋੜ ਹੈਗੀ, ਮੈਂ ਵੀ ਮੂੰਹ ਚੋਂ ਕੱਢ ਕੇ ਰਿੜਕਦੀ ਹੈਗੀ। ਘਿਓ ਤਿਆਰ ਪਤਾ 10 ਭਾਂਡੇ ਲਵੇੜਨੇ ਪੈਂਦੇ ਹੈਗੇ।
ਨਹੀਂ ਨਹੀਂ, ਕਮਾਲ ਹੋ ਗਈ, ਮੈਨੂੰ ਜਦੋਂ ਪਤਾ ਹੀ ਨਹੀਂ ਘਰੇ ਵੀ ਘਿਓ ਲੈ ਕੇ ਆਈ ਹੈ, ਨਾਲੇ ਅਸੀਂ ਘਿਓ ਕਰਨਾ ਕੀ ਹੈ ਫਿਰ? ਘਿਓ ਗਿਆ ਕਿੱਧਰ ਜੇ ਘਿਓ ਲੈ ਕੇ ਆਈ ਤੇਰੇ ਕੋਲੋਂ? ਨਾ ਹੀ
ਬਈ ਉਹ ਤਾਂ ਮੈਨੂੰ ਕੀ ਪਤਾ, ਹੁਣ ਤੇਰੀ ਸੱਸ ਨੂੰ ਪੁੱਛੀ, ਮੈਨੂੰ ਤਾਂ ਪੈਸੇ ਦੇ, ਮੈਨੂੰ ਤਾਂ ਲੋੜ ਆ।
ਮੈਂ ਪੈਸੇ ਭੈਣੇ ਕਾਹਦੇ ਦੇ ਦਾਂ, ਮੈਂ ਕਿਹਨੂੰ ਕਿਹਨੂੰ ਦੇਵਾਂਗੀ ਪੈਸੇ?
ਤੇ ਫਿਰ ਮੈਨੂੰ ਤਾਂ ਅੜੀਏ ਲੋੜ ਹੈ, ਮੈਂ ਤਾਂ ਦਵਾਈ ਲੈਣ ਜਾਣਾਗਾ।
ਨਹੀਂ ਫਿਰ ਤੂੰ ਉਸੇ ਤੋਂ ਮੰਗੀ ਨਾ ਜਿਹਨੂੰ ਘਿਓ ਦਿੱਤਾ ਹੈ। ਮੈਨੂੰ ਕਿਹੜਾ ਪੁੱਛ ਕੇ ਦਿੱਤਾ ਘਿਓ?
ਮੈਨੂੰ ਕੀ ਪਤਾ, ਮੈਨੂੰ ਤਾਂ ਆਖੇ ਤੇਰੀ ਰਾਏ ਨਾਲ ਲੈ ਕੇ ਆਈ ਹੈ, ਮੈਨੂੰ ਕੀ ਪਤਾ।
ਮੇਰੀ ਸਾਡੇ ਤਾਂ ਆਪਦੇ ਹੈਗਾ ਘਿਓ ਆਪਦੇ ਖਾਣ ਜੋਗਰਾ।
ਵੀ ਐ ਨਿਕਲੂ ਭੈਣੇ ਤੁਹਾਡੀ ਬੁੜੀ ਹੁਣ।
ਸਾਨੂੰ ਕੀ ਲੋੜ ਸੀਗੀ ਘਿਓ ਲਿਆਉਣ ਦੀ?
ਉਹੀ ਗੱਲ ਆ, ਹੁਣ ਉਹਨੂੰ ਪੁੱਛ ਤੇ ਜਾਂ ਉਹਨੂੰ ਦੱਸ ਕਿੱਥੇ ਗਈ ਹੈਗੀ, ਮੈਨੂੰ ਤਾਂ ਉਹ ਘਰੇ ਵੀ ਨਹੀਂ ਮਿਲੀ।
ਮੈਨੂੰ ਤਾਂ ਪਤਾ ਨਹੀਂ, ਇੱਧਰ ਕਿਸੇ ਦੇ ਘਰੇ ਗਈ ਹੋਊਗੀ, ਆ ਜਾਣ ਦੇ, ਕੋਈ ਨਹੀਂ ਪੁੱਛ ਲਾਂਗੇ। ਤੇ ਬਾਕੀ ਤੁਸੀਂ ਆਪ ਗੱਲ ਕਰਿਓ ਨਾ, ਮੈਨੂੰ ਤਾਂ ਨਹੀਂ ਪਤਾ ਇਹਦੇ ਵੇਰੀ ਭੈਣੇ।
ਨਾ ਭੈਣੇ, ਪੈਸੇ ਪੈਸੇ ਤਾਂ ਭੈਣੇ ਸੋਨੂੰ ਦੇਣੇ ਪੈਣਗੇ।
ਮੈਨੂੰ ਲਾਂਭਾ ਨਾ ਦੇਈ ਦੁਬਾਰਾ ਘਿਓ ਦਾ। ਨਹੀਂ, ਮੈਂ ਕਾਹਦੇ ਪੈਸੇ ਦੇ ਦਾਂ ਭੈਣੇ, ਮੈਂ ਕਿਹੜਾ ਲੈ ਕੇ ਆਈ ਆ ਘਿਓ? ਮੈਨੂੰ ਪਤਾ ਨਹੀਂ ਘਿਓ ਦਾ, ਮੈਂ ਤਾਂ ਸੁਣ ਕੇ ਹੈਰਾਨਾ ਹੋ ਗਿਆ ਵੀ ਨਹੀਂ ਅਸੀਂ ਜਦੋਂ ਅਸੀਂ ਕਾਹਦਾ ਖਾ ਲਿਆ, ਸਾਡੇ ਘਰੇ ਹੈਗੀਆਂ ਸੁੱਖ ਨਾਲ ਮੱਝਾਂ ਦਾ ਗੋਹਾ ਸੁੱਟਣ ਆਈ ਆ ਮੈਂ।
ਨਹੀਂ ਭੈਣੇ, ਖਾ ਕੇ ਤੁਸੀਂ ਤਾਂ ਐ ਕਰਦੇ
ਘਿਓ ਹੈਗਾ ਸਾਡੇ ਘਰੇ, ਦੁੱਧ ਵੀ ਹੈਗਾ।
ਮੱਝਾਂ ਦਾ ਮੈਨੂੰ ਕੀ ਪਤਾ ਫਿਰ ਮੈਥੋਂ ਕਿਉਂ ਲਿਆਈ ਸੀ ਉਹ?
ਨਹੀਂ, ਉਹਦਾ ਮੈਨੂੰ ਉਹਦੇ ਬਾਰੇ ਨਹੀਂ ਪਤਾ ਹੈਗਾ, ਮੈਂ ਉਹਨੂੰ ਪੁੱਛ ਲੂੰਗੀ, ਪਰ ਸਾਡੇ ਘਰੇ ਘਿਓ ਨਹੀਂ ਆਇਆ, ਫਿਰ ਘਿਓ ਗਿਆ ਕਿੱਧਰ?
ਕੀ ਪਤਾ, ਐਂ ਕਰਦੇ ਆ, ਮੁੜ ਕੇ ਤਾਂ ਐਂ ਕਰਦਾ, ਕੰਨਾਂ ਤੇ ਹੱਥ ਹੀ ਧਰ ਜਾਂਦਾ ਪੈਸੇ ਦੇਣ ਵਾਲੇ।
ਨਹੀਂ, ਫਿਰ ਮੈਨੂੰ ਤਾਂ ਤੁਸੀਂ ਤਾਂ ਸੁਣਾਈ ਕਰੋ ਜਿਵੇਂ ਘਿਓ ਲੈ ਕੇ ਆਈ ਹਾਂ ਮੈਂ ਤੁਹਾਡੇ। ਜਿਹੜਾ ਲੈ ਕੇ ਆਇਆ, ਜਿਹਨੂੰ ਤੂੰ ਦਿੱਤਾ ਘਿਓ ਹਨਾ, ਉਹਦੇ ਨਾਲ ਗੱਲ ਕਰੀ ਭੈਣੇ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਉਹੀ ਤਾਂ ਗੱਲ। ਤੂੰ ਜਾਣੇ ਹੁਣ ਤੇਰੀ ਸੱਸ ਜਾਣੇ, ਮੈਨੂੰ ਕੀ ਪਤਾ ਹੁਣ ਕੀ।
ਨਹੀਂ, ਤੂੰ ਜਾਣੇ ਮੇਰੀ ਸੱਸ ਜਾਣੇ, ਮੈਨੂੰ ਨਹੀਂ ਪਤਾ ਤੁਹਾਡੇ ਘਿਓ ਦਾ, ਮੈਂ ਵਿੱਚ ਹੈ ਹੀ ਨਹੀਂ ਤੁਹਾਡੇ ਘਿਓ ਦੇ।
ਦੇਖ ਲੈ, ਚੱਲ ਫਿਰ ਤੇਰੀ ਸੱਸ ਤੋਂ ਮੰਗੂਗੀ ਜੇ ਦੇ।
ਹਾਂ, ਉਸੇ ਤੋਂ ਮੰਗੀ ਜਿਹਨੂੰ ਦਿੱਤਾ।
ਮੈਂ ਤਾਂ ਜਾਣੀ ਠੀਕ।
ਮੈਂ ਕਿਹਦੇ ਕਿਹਦੇ ਲਾਂਭੇ ਚੱਲੂੰਗੀ, ਕਿੱਥੇ ਕਿੱਥੇ ਮੈਂ ਉਹਦੇ ਪੂਰੇ ਕਰੂੰਗੀ, ਸੱਸ ਤਾਂ ਫਿਰ ਉਹੀ ਲੋਟ ਆਊਗੀ। ਕਿਉਂ ਲਈ ਆ ਮੰਮੀ ਤੂੰ ਗੁਰਪ੍ਰੀਤ ਕਿਉਂ?
ਨਾ ਪੁੱਤ, ਇਹ ਤਾਂ ਬਾਹਲੀ ਮਾੜੀ ਹੈ ਗੁਰਪ੍ਰੀਤ ਤਾਂ।
ਤੇ ਮੈਨੂੰ ਗੋਡੇ ਜਿਹੜਾ ਲਾਂਭਾ ਦੇ ਕੇ ਗਈ ਆ, ਕਹਿੰਦੀ ਪੈਸੇ ਦਿਓ ਭਾਈ, 10 ਦਿਨ ਹੋ ਗਏ, ਕਹਿੰਦੀ ਤੇਰੀ ਸੱਸ ਘਿਓ ਲੈ ਕੇ ਆਈ ਹੈ।
ਨਹੀਂ ਪੁੱਤ, ਤਾਂ ਲੜਾਈ ਕਰਾਉਂਦੀਆਂ ਨੇ ਆਪਣੀ।
ਮੈਂ ਤਾਂ ਉੱਥੇ ਗੋਹਾ ਕੂੜਾ ਸੁੱਟਦੀ ਫਿਰਦੀ ਆ, ਘਰੇ ਪਸ਼ੂ ਨਹੀਂ ਹੈਗੇ ਆਪਣੇ ਆਪਣੇ ਵਾਧੂ ਘਿਓ।
ਪੁੱਤ, ਐਂ ਆਂਦੀ ਵੀ ਸੱਸ ਨੂੰ ਦੀ ਬੰਦ ਕਿਉਂ ਐ?
ਨਹੀਂ, ਐ ਥੋੜੀ ਹੁੰਦਾ, ਉਹ ਕਹਿੰਦੀ ਭਾਈ ਪੈਸੇ ਲੈਣੇ ਆ ਸੋਥੋਂ, ਮੈਂ ਕਿਹਦੇ ਕਿਹਦੇ ਪੈਸੇ ਦਊਂ, ਘਿਓ ਦੱਸ ਕਿੱਥੇ ਐ?
ਜਦ ਮੈਂ ਲਿਆਈ ਨਹੀਂ।
ਉਹ ਤਾਂ ਮੈਨੂੰ ਲਾਂਭਾ ਦੇ ਕੇ ਗਈ ਐਡਾ, ਉਹਦੇ ਨਾਲ ਗੱਲ ਕਰੀ ਅਗਲੀ ਨਾਲ, ਠੀਕ ਹੈ?
ਉਹਦਾ ਪੁੱਤ ਤਾਂ ਬਾਹਲੇ ਲੋਕ ਇੱਥੇ ਮਾੜੇ ਐ।
ਉਹਦੇ ਨਾਲ ਗੱਲ ਕਰ ਲਈ ਤੇ ਵੀ ਉਹ ਕਹਿੰਦੀ ਭਾਈ ਮੈਨੂੰ ਪੈਸੇ ਦਿਓ, ਮੈਂ ਪੈਸੇ ਕਿਸੇ ਦੇ ਦੇ ਨਹੀਂ ਸਕਦੀ, ਮੈਂ ਘਿਓ ਲਿਆਈ ਨਹੀਂ, ਠੀਕ ਹੈ? ਮੈਨੂੰ ਅਗਲਾ ਲਾਂਭਾ ਨਾ ਦੇਵੇ ਦੂਜੀ ਵਾਰ।
ਉਹਦਾ ਐਂ ਆਂਦੀਆਂ ਨੇ ਵੀ ਸੱਸ ਨੂੰ ਦੀ ਬੰਦ ਕਿਉਂ ਐ?
ਹਾਂ, ਮੈਨੂੰ ਦੁਬਾਰੇ ਲਾਂਭਾ ਨਾ ਦੇਵੇ, ਜਾ ਕੇ ਅਗਲੀ ਨੂੰ ਪੁੱਛ
ਕੋਈ ਨੀ ਪੁੱਤ, ਕਿਸੇ ਨੇ ਸੁਣਿਆ ਕਰ।
ਲੈ, ਅਗਲਾ ਪੈਸੇ ਮੰਗਦਾ ਹੈ, ਕਹਿੰਦੀ ਘਿਓ ਲੈ ਕੇ ਆਈਏ 2 ਕਿਲੋ।
ਚੱਲ ਤੂੰ ਫਿਰ ਮੂੰਹ ਤੇ ਗੱਲ ਕਰਾ, ਲੜਨਾ ਤੂੰ ਮੈਨੂੰ।
ਕੋਈ ਨਾ ਮੂੰਹ ਤੇ ਕਰਾ ਲੈ, ਮੈਂ ਕਿਉਂ ਕਰਾਵਾਂ, ਤੂੰ ਜਾ ਕੇ ਅਗਲੀ ਨੂੰ ਪੁੱਛ ਘਿਓ ਲੈ ਕੇ ਆਈ ਹੈ ਕਿ ਨਹੀਂ, ਮੈਨੂੰ ਲਾਂਭਾ ਨਾ ਦੇਵੇ ਮੁੜ ਕੇ ਅਗਲਾ।
ਘਰੇ ਜਾ ਕੇ ਆਵਾਂ ਹੁਣ ਮੈਂ?
ਮੈਨੂੰ ਨਹੀਂ ਪਤਾ ਇਹਦਾ, ਤੂੰ ਕੁਛ ਮਰਜ਼ੀ ਕਰ, ਘਰੇ ਆਪਣੇ ਪਸ਼ੂ ਹੈਗੇ, ਦੁੱਧ ਹੈਗਾ ਆਪਣੇ ਘਰੇ, ਘਿਓ ਹੈਗਾ। ਮੈਂ ਆਖਿਆ ਸਾਨੂੰ ਕੀ ਲੋੜ ਪੈ ਗਈ ਘਿਓ ਲਿਆਉਣ ਦੀ, ਮੈਂ ਗੋਹਾ ਉਹੀ ਸੜਦੀ ਫਿਰਦੀ ਆਂ ਬੱਠਲ ਚੱਕੀ ਜੇ ਘਿਓ ਹੀ ਨਹੀਂ ਹੈਗਾ ਸਾਡੇ ਘਰੇ, ਸਾਡੇ ਘਰੇ ਵਾਧੂ ਘਿਓ ਮਖਾ। ਤੇ ਹੁਣ ਤੂੰ ਆਪ ਹਿਸਾਬ ਲਾ ਲਾ, ਮੈਨੂੰ ਮੁੜ ਕੇ ਲਾਂਭਾ ਨਾ ਦੇਵੇ ਕੋਈ।
ਗੁਰਪ੍ਰੀਤ ਖੜੀ ਨਹੀਂ?
ਕੀ ਹੈ ਕੁੜੇ ਤਾਈ?
ਵਧੀਆ ਪੁੱਤ।
ਕਿੱਥੇ ਰਹਿਣ ਲੱਗ ਗਈ ਤੂੰ? ਦੀਨੀ ਨਹੀਂ ਕੁੜੇ।
ਕੁੜੀ ਕੋਲੇ ਜਾ ਕੇ ਆਈ ਹੈਗੀ।
ਅੱਛਾ। ਅੱਛਾ ਠੀਕ ਹੈ, ਤੇ ਉਹ ਪੈਸੇ ਜੇ ਤਾਂ ਦੇ ਦਿੰਦੀ ਹੁਣ।
ਪੈਸੇ ਉਹ ਮੋਦੀ ਨੇ ਨਾ ਜਦ ਦਿੱਤੇ ਨਾ, ਮੈਂ ਤੈਨੂੰ ਉਹਦੀ ਦੇ ਜੂ। ਪਰ ਉਹ ਕਿੱਥੇ ਦਿੰਦਾ ਗਾ?
ਤੂੰ ਕਹਿ ਕੇ ਤਾਂ ਐਂ ਨਾ ਕਹਿ ਕੇ ਤਾਂ ਦੂਜੇ ਦਿਨ ਦਾ ਗਈ ਸੀ ਨਾ ਤੂੰ ਪਰਮਜੀਤ ਨੂੰ ਦੱਸਿਆ, ਮੈਂ ਉਹਨੂੰ ਵੀ ਕਹਿ ਕੇ ਗਈ ਸੀ, ਉਹ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਬੁੜੀ ਕਿਉਂ ਕਦੋਂ ਲਈ।
ਉਹਨੂੰ ਨਾ ਦੱਸੀ, ਦੇ ਜੂ ਮੈਂ ਕੋਈ ਨੀ।
ਉਹ ਤੇ ਫਿਰ ਮੈਂ ਤਾਂ ਉਹਨੂੰ ਤਾਂ ਕਹਿ ਕੇ ਗਈ, ਫਿਰ ਉਹ ਤਾਂ ਸਮਾਂ ਗਲ ਪੈਣ ਨੂੰ ਤਿਆਰ ਹੋ ਗਈ।
ਕੋਈ ਨੀ, ਮੈਂ ਜਦੋਂ ਆ ਕੇ ਮੈਂ ਦੇ ਜੂ ਤੈਨੂੰ।
ਲੈ ਦੇਖ ਲਾ, ਐ ਕਿੱਥੇ ਮੁੜ ਕੇ ਤੂੰ ਦੂਜੇ ਦਿਨ ਦਾ ਕਰਕੇ ਨੀ ਦੇ ਕੇ ਗਈ, ਹੁਣ ਤੂੰ ਕਿੱਥੋਂ ਦੇ ਦੇਂਗੀ?
ਚੱਲ। ਮੋਦੀ ਕਿਹੜਾ ਦਿੰਦਾ ਪੈਸੇ? ਚੱਲ ਕਹਿ ਤਾਂ ਮੈਂ ਤਾਂ ਇੱਕ ਇਹ ਤਾਂ ਕੁੜੀ ਖਾਤਰ ਕੱਪੜੇ ਲਿਆਉਣੀ ਹੈ। ਦੇਖੋ ਕਿਆ ਨਾ 2000 ਰੁਪਇਆ ਦੇਵਾਂਗੀ, ਕੱਪੜੇ ਤਾਂ ਮੈਂ ਉਧਾਰੀ ਫੜ ਲਿਆਉਂਗੀ।
ਨਾਲੇ ਮੈਂ ਨਿੱਕੂ ਕੱਪੜੇ ਲਈ ਨਾ 2000 ਰੁਪਇਆ ਫੜ ਲਈ, ਕੁੜੀ ਨੂੰ ਫੜਾ ਆਉਂਗੀ ਜਦੋਂ ਗਈ। ਚਲ ਜਿੰਨਾ ਚਿਰ ਬੈਠੀ ਹੈਗੀ ਦੇ ਦੂੰਗੀ, ਕੌਣ ਦਿੰਦਾ ਕਿਸੇ ਨੂੰ ਕੁੜੀਆਂ ਨੂੰ। ਮੈਂ ਝੋਲਾ ਲੁਕੋ ਦਿਆਂ ਤਾਂ ਬਾਹਲੀ ਕਲੇਸ਼ਣ ਹੈਗੀ ਪਰਮਜੀਤ ਤਾਂ, ਪਤਾ ਨਾ ਲੱਗ ਜੇ ਕਿਤੇ। ਮਾਵਾਂ ਤਾਂ ਦਿੰਦੀਆਂ ਹੀ ਹੁੰਦੀਆਂ ਧੀਆਂ ਨੂੰ ਚੀਜ਼ਾਂ, ਤਾਂ ਕਲੇਸ਼ ਹੀ ਪਾ ਲੈਣਾ ਗਾ ਕੇ। ਵਾਲੀ ਵਾਲੀ ਮਾੜੀ ਹੈਗੀ। ਚੱਕ।
ਥਾਂ ਥਾਂ ਖੰਡਿਆ ਦਿੰਦੇ ਆ ਗੁੱਸਾ। ਧਰਤੇ ਸਵੇਰੇ ਭੈਣ ਦੇ ਕੱਪੜੇ ਦੇ ਤਹਿ ਕਰਕੇ ਰੱਖਦੀ ਹੈ ਨਾਲ ਹੁੰਦੀ। ਐ ਸਿੱਟੀ ਰੱਖਦੀ ਹੈ ਮੰਮੀ ਤਾਂ ਖੇਸ ਖੇਸੀਆਂ, ਕੋਈ ਆ ਜੇ ਭੈੜਾ ਲੱਗਦਾ ਪੇਟੀ ਤੇ ਖਲਾਰਾ ਪਾਇਆ ਪਿਆ। ਆ ਕੀ ਹੈ? ਸੂਟ ਹੈ? ਕਮਾਲ ਹੋ ਗਈ। ਆਹ ਕੀ ਗੱਲ ਆ? ਇਹ ਕਿੱਥੋਂ ਆ ਗਏ ਸੂਟ? ਉਧਰ ਲੈ ਚੱਲ, ਆ ਜਾਂਦੇ ਉਹਨਾਂ ਨੂੰ ਦਿਖਾਉਣੀ ਆ ਵੀ ਆਹ ਸੂਟ ਕਿੱਥੋਂ ਆਏ। ਇੱਥੇ ਧਰ ਇਹਨਾਂ ਨੂੰ। ਅੱਛਾ, ਇਹ ਕੋਈ ਪੈਂਟ ਸ਼ਰਟ ਹੈ। ਮੈਂ ਤਾਂ ਪਹਿਲਾਂ ਕੋਈ ਦੇਖਿਆ ਨਹੀਂ ਨਾ, ਮੰਮੀ ਦੀ ਪੇਟੀ 'ਚ ਦੇਖਿਆ ਕੋਈ। ਇਹ ਨਾ ਨਵੇਂ ਸੂਟ ਨੇ, ਆਹ ਕੱਢਿਆ ਹੋਇਆ। ਆ ਜਾਂਦੇ ਮੰਮੀ ਨੂੰ ਮੈਂ ਪੁੱਛਦੀ ਆ। ਆਹ ਤਾਂ ਬੜਾ ਹੀ ਮਹਿੰਗਾ ਸੂਟ ਹੈਗਾ, ਆਹ ਤਾਂ ਸਾਰਾ ਵਰਕ ਵਾਲਾ ਕਾਟਨ ਦਾ। ਆਹ ਦੁਪੱਟਾ।
ਆ ਜਾ ਭੈਣੇ, ਬਹਿ ਜਾ।
ਬੈਠੀ ਭੈਣੇ, 2000 ਰੁਪਏ ਲੈਣਾ ਭੈਣੇ।
ਹਾਂ।
ਤੇ ਨਾਲ ਸੂਟ ਲਿਆਈ ਸੀ ਭੈਣੇ, ਤੇ ਸੂਟ ਲਿਆਉਣਾ ਨਹੀਂ ਸੀ।
ਕੋਈ ਨੀ ਭੈਣੇ, ਦੇ ਆਉਂਗੀ ਭੈਣੇ।
ਲਿਆਉਣਾ ਨਹੀਂ ਸੀ ਭੈਣੇ ਸੂਟ ਤਾਂ।
ਕੋਈ ਨਹੀਂ, ਕੋਈ ਨੀ।
2000 ਤਾਂ ਰੁਪਈਆ ਨਹੀਂ ਲਿਆਉਣਾ ਸੀ ਭੈਣੇ।
ਕੋਈ ਨਹੀਂ, ਕੋਈ ਨਹੀਂ।
ਤੇ ਲਿਆਉਣਾ ਨਹੀਂ ਸੀਗਾ ਤਾਂ ਭੈਣੇ।
ਕੋਈ ਨਹੀਂ, ਕੋਈ ਨਹੀਂ, ਦੇ ਆਉਂਗੀ ਮੈਂ। ਸਾਡੀ ਪਰਮਜੀਤ ਨੂੰ ਪਤਾ ਲੱਗ ਗਿਆ ਮੇਰੇ ਨੂੰਹ ਨੂੰ।
ਹਾਂ, ਤੇ ਲਿਆਉਣਾ ਨਹੀਂ ਸੀ ਭੈਣੇ 2000 ਰੁਪਈਆ ਤੇ ਸੂਟ ਤਾਂ ਸੂਟ ਨਹੀਂ ਲਿਆਉਣੇ ਸੀ ਭੈਣੇ ਤਾਂ।
ਮੈਨੂੰ ਘਰੋਂ ਕੱਢ ਦੂਗੀ। ਉਹਦੇ ਹੁੰਦੇ ਨਹੀਂ ਆਉਣਾ ਸੀ ਤੂੰ। ਉਹ ਤਾਂ ਹੁਣ ਆ ਜੂਗੀ ਅੰਦਰ ਨਿਕਲ ਕੇ।
ਕੀ ਹੋ ਗਿਆ? ਕੀ ਜੱਬ ਪਾ ਰੱਖੇ, ਕੀ ਹੋ ਗਿਆ?
ਭੈਣੇ ਕੋਈ ਨਹੀਂ ਗਾ, ਗਵਾਂਢਣ ਨਾਲ ਉਹੀ ਆ ਜਾਂਦੀਆਂ ਨੇ।
ਉਹ ਕਿਉਂ ਆ ਜਾਂਦੀ? ਉਹਦੇ ਵਿੱਚ ਕਿਉਂ ਲਈ? ਨਾਲੇ ਤੂੰ ਮੇਰੇ ਪੈਸੇ ਨਹੀਂ ਦਿੱਤੇ, 2500 ਰੁਪਇਆ ਮੈਂ ਲੈਣਾਗਾ।
ਗੱਲ ਹੈ ਕੋਈ ਇਹ? ਤੂੰ ਜੀ ਜੀ ਦੇ ਉਹ ਕਰਦੀ ਫਿਰਦੀ ਆ, ਇਹ ਕਹਿੰਦੀ ਉਹ ਤੇ ਫਿਰ ਨੂੰਹ ਦਾ ਐਡਾ ਡਰ ਹੈ, ਫਿਰ ਤੂੰ ਲਿਆਈ ਨਾ ਕਰ।
ਭੈਣੇ ਮੇਰੀ ਨੂੰਹ ਨੂੰ ਪਤਾ ਲੱਗ ਗਿਆ ਨਾ ਪਰਮਜੀਤ ਨੂੰ।
ਨੂੰਹ ਦਾ ਜਦੋਂ ਤੈਨੂੰ ਡਰ ਹੈ, ਤੂੰ ਲਿਆਉਂਦੀ ਕਾਹਤੋਂ ਹੈਗੀ? ਹੁਣ ਤੈਨੂੰ ਨੂੰਹ ਤੋਂ ਡਰ ਲੱਗਦਾ ਹੈਗਾ, ਦੇਣਾ ਲੈਣਾ ਤਾਂ ਅਗਲੇ ਦਾ ਲੈਣੀ ਹੀ ਅਗਲਾ ਤਾਂ।
ਆਹ ਤੁਹਾਡੇ ਖੜੀਆਂ ਤੇ ਕਲੇਸ਼ ਪਾ ਲੂ ਭੈਣੇ।
ਨਾਲੇ ਤੈਨੂੰ ਪਤਾ ਲੈਣ ਦੇਣ ਵਾਲਾ ਤਾਂ ਵਰਗੀ ਆਊਗਾ,
ਆ ਹੁਣ ਪਾ ਲੂਗੀ ਕਲੇਸ਼ ਆ ਕੇ ਸਾਡੇ ਤਾਂ ਘਰੇ, ਰੋਟੀ ਬੰਦ ਕਰ ਦੂਗੀ।
ਤੇ ਫਿਰ ਤੂੰ ਕਰਦੀ ਕੀ ਹੈਗੀ?
ਮੇਰੀ ਨੂੰਹ ਦਿੰਦੀ ਬਥੇਰਾ ਗਈ, ਜਿਹੜੀ ਬੁੜੀਆਂ ਨੂੰ ਮਨ ਪਈ ਹੋਈ ਐ।
ਬਾਣ ਕਾਹਦੀ ਪੈ ਰਹੀ ਹੈਗੀ, ਤੂੰ ਉਹ ਕਰਦੀ ਹੈ।
ਸਬਰ ਨਹੀਂ ਆਉਂਦਾ ਮਾਵਾਂ ਨੂੰ ਜਿੰਨੇ ਚਿਰ ਦੇਣ ਨਾ ਧੀਆਂ ਨੂੰ।
ਉਹੀ ਤਾਂ ਗੱਲ ਹੈਗੀ, ਫਿਰ ਐਂ ਨਹੀਂ ਨਾ ਚੱਲਦਾ, ਜਿਵੇਂ ਤੂੰ ਚੱਲਦੀ ਐ ਨਹੀਂ ਚੱਲਦਾ ਗਾ।
ਕੀ ਕਰਾਂ ਭੈਣੇ, ਕੋਈ ਨੀ ਦੇ ਆਉਂਗੀ।
ਹੁਣ ਤੂੰ ਦੱਸ ਕਦੋਂ ਦੇਵੇਂਗੀ? ਸਾਡੇ ਨਾਲ ਤਾਂ ਤਰੀਕ ਰੱਖ ਪਈ, ਅਸੀਂ ਐ ਨਹੀਂ ਜਾਂਦੀਆਂ।
ਕੀ ਰੌਲਾ ਪੈ ਰਿਹਾ ਤੁਹਾਡਾ? ਕੀ ਹੋ ਗਿਆ ਮਾਤਾ?
ਹੋਣਾ ਕੀ ਹੈ ਬਈ, ਨਾਲ ਤਾਂ
ਕੁਛ ਨਹੀਂ ਹੋਇਆ ਭਾਈ, ਪੈਸਾ ਨੂੰ ਆ ਗਈਆਂ ਹੁਣ।
ਪੈਸੇ ਕਿਵੇਂ? ਗੱਲ ਦੱਸੋ।
ਆਹ ਤਾਂ ਨੀ ਕੱਪੜਾ ਲਿਆਈ, ਤੁਸੀਂ ਦੱਸ ਦਿਓ।
ਮੈਂ ਤਾਂ ਕਿਉਂ ਲਈ ਸੀਗੀ ਬਈ 200 2 ਕਿਲੋ, ਤੇ ਹੁਣ ਮੇਰਾ 2500 ਰੁਪਇਆ ਬਣ ਗਿਆ।
ਇਹ ਕਦੋਂ ਦੀ ਗੱਲ ਹੈ ਭੈਣ?
ਇਹ ਹੋ ਗਿਆ ਹੋਵੇ ਮੈਨੂੰ ਲੱਗਦਾ ਮਹੀਨੇ ਸਾਰੇ ਵਾਂਗੂ ਨਾ ਹੋ ਗਿਆ ਹੋਵੇ, ਤੇ ਉਹਦੇ ਤਾਂ ਮੈਨੂੰ ਕਹਿੰਦੀ ਸਾਡੀ ਪਰਮਜੀਤ ਨੂੰ ਪਤਾ ਲੱਗ ਜੂ, ਦੱਸੀ ਨਾ।
ਅੱਛਾ, ਮਹੀਨਾ ਹੋ ਗਿਆ।
ਹਾਂ, ਮਹੀਨਾ ਹੋ ਗਿਆ ਪਹਿਲਾਂ ਦੱਸ।
ਤੇ ਤੁਹਾਡੇ ਕੋਲ ਕਦੋਂ ਲਈ ਇਹ?
ਮੇਰੇ ਕੋਲੋਂ ਵੀ 15 ਦਿਨ ਹੋ ਗਏ।
15?
ਹਾਂ।
ਫਿਰ ਤਾਂ ਤੇਰੀ ਗੱਲ ਮਾੜੀ ਹੈ ਨਾ, ਪੈਸੇ ਕਿਉਂ ਨਹੀਂ ਦਿੱਤੇ ਮਾਤਾ ਤੂੰ?
ਮੈਥੋਂ ਸੂਟ ਤੇ ਉਹ ਲਈ ਸੀ
ਕਿਹਨੂੰ ਦਿੱਤੇ ਉਹ ਸੂਟ?
ਸੂਟ ਭਾਈ ਮੈਂ ਕੁੜੀ ਨੂੰ ਦੇ ਆਈ, ਚੱਲ ਮੈਂ ਕਿਹਾ ਮਾਵਾਂ ਦਿੰਦੀਆਂ ਹੀ ਹੁੰਦੀਆਂ ਨੇਗੀਆਂ।
ਨਾਲ 2000 ਰੁਪਇਆ ਲਈ ਸੀ।
ਅੱਛਾ, ਕੁੜੀ ਨੂੰ ਦੇ ਆਈ।
ਹਾਂ।
ਝੂਠ ਕਿਉਂ ਮਾਰਦੀ ਐ?
ਕੀ ਗੱਲ ਹੋ ਗਈ? ਕਾਹਦਾ ਰੌਲਾ ਪਈ ਜਾਂਦਾ?
ਝੂਠ ਕਿਉਂ ਮਾਰਦੀ ਐ? ਉਹ ਪਰਮੀ ਚੱਕੀ ਹੋਈ ਅੰਦਰ ਉਥੇ ਤੇਰੇ।
ਕੀ ਗੱਲ ਹੋ ਗਈ ਭੈਣੇ, ਕਾਹਦਾ ਰੌਲਾ ਪਈ ਜਾਂਦਾ?
ਇੱਕ ਪੈਸੇ ਲੈਣ ਆਏ ਆ।
ਰੌਲਾ ਕਾਹਦਾ ਭੈਣੇ?
ਆ ਗਈ ਨਾ ਹੁਣ ਲੜੂਗੀ ਮੈਨੂੰ।
ਉਹਦੇ ਵਾਲੀ ਘਿਓ ਦੀ ਗੱਲ ਹੈ, ਕਹਿੰਦੀ ਮੈਂ ਤੈਨੂੰ ਕਹਿ ਕੇ ਗਈ ਸੀਗੀ ਤੇ ਤੁਸੀਂ ਤਾਂ ਗੌਰ ਹੀ ਨਹੀਂ ਕਰੀ ਹੈਗੀ ਗੀ ਵੀ ਘਿਓ ਦੇ ਪੈਸੇ ਦੇ ਦਿਓ, ਤੁਹਾਡੀ ਬੁੜੀ ਨੂੰ ਕਹਿ ਦਿਓ।
ਮੈਂ ਤੈਨੂੰ ਕਿਹਾ ਸੀ ਭੈਣੇ ਉਹਨੂੰ ਪੁੱਛੀ, ਅਸੀਂ ਤਾਂ ਲੈ ਕੇ ਨਹੀਂ ਆਏ।
ਤੇ ਇਹ ਤਾਂ ਕਹਿੰਦੀ ਮੈਂ ਮੋਦੀ ਵਾਲੇ ਆਉਣਗੇ, ਹੁਣ ਮੋਦੀ ਵਾਲਾ ਕੀ ਪਤਾ ਕਿੱਦੇ ਆਉਣ ਨਾ ਆਉਣ।
ਆਹ ਕੱਪੜੇ ਮੰਮੀ ਤੇਰੀ ਪੇਟੀ ਤੇ ਇਹ ਕਿਵੇਂ ਕੱਪੜੇ?
ਇਹਦਾ ਪੁੱਤ ਮੈਂ ਕੁੜੀ ਖਾਤਰ ਲਈ ਸੀ, ਮਾਵਾਂ ਨੂੰ ਸਬਰ ਨਹੀਂ ਆਉਂਦਾ ਜਿੰਨਾ ਦਾ ਆਪਣਾ ਚੀਜ਼ ਦੇਣਾ।
ਨਹੀਂ ਫਿਰ ਐ ਜ਼ਰੂਰੀ ਲਿਆਉਣੇ ਸੀ ਤੂੰ? ਜਦੋਂ ਅਸੀਂ ਲਿਆ ਕੇ ਦਿੰਨੇ ਆ ਕੁੜੀ ਨੂੰ, ਚੱਜ ਦੇ ਕੱਪੜੇ ਲਿਆ ਕੇ ਦਿੰਨੇ ਆ ਮੰਡੀ ਤੋਂ ਜਦੋਂ।
ਸਾਥੋਂ ਪੈਸੇ ਲੈਣ ਦੀ ਜਲੂਸ ਕੱਢਤਾ ਸਾਰੇ ਪਿੰਡ ਦੇ ਵਿੱਚੋਂ।
ਤੁਸੀਂ ਕਿਵੇਂ ਆਏ ਸੀ? ਤੇ ਬਹਿ ਜਾਓ।
ਇਹਨਾਂ ਦਾ ਵੀ ਕੱਪੜੇ ਇਹਨਾਂ ਤੋਂ ਲਏ, ਇਹਨਾਂ ਦੇ ਘਿਓ ਲਏ।
ਸਾਡੇ ਵੀ 2000 ਕੱਪੜਾ ਤੇ ਸੂਟ ਲਿਆਈ ਆ।
ਹਾਏ ਮੈਂ ਮਰ ਜਾ, ਕਿਉਂ ਤੂੰ ਸਾਡੀ ਬੇਇੱਜ਼ਤੀ ਕਰਾ ਰੱਖੀ ਹੈ ਸਾਰੇ ਪਿੰਡ 'ਚ?
ਮੇਰੀ ਨੂੰਹ ਦਿੰਦੀ ਬਥੇਰਾ ਗਈ, ਮਾਵਾਂ ਨੂੰ ਸਬਰ ਨਹੀਂ ਆਉਂਦਾ।
ਘਰੇ ਘਿਓ ਪਿਆ ਭੈਣੇ ਸਾਡੇ, ਹੁਣ ਦੇ ਕੇ ਸਿਆਲ 'ਚ 5 ਕਿਲੋ ਘਿਓ ਦੇ ਕੇ ਹਟਿਆ ਸੀ ਕੁੜੀ ਨੂੰ। ਨਹੀਂ ਵੀ ਇਹਨੂੰ ਹੁਣ ਹਜੇ ਉਹ ਨਹੀਂ ਆਉਂਦਾਗਾ, ਮੰਗ ਕੇ ਲੈ ਲੈ, ਕਹਿ ਦਿੰਦੀ ਭਈ ਕੁੜੀ ਨੂੰ ਘਿਓ ਦੀ ਲੋੜ ਹੈਗੀ ਦਿਓ।
ਫਿਰ ਉਹੀ ਤਾਂ ਗੱਲ ਹੈ, ਜਦੋਂ ਤੇਰੀ ਨੂੰਹ ਦਿੰਦੀ ਹੈ ਤੇ ਫਿਰ ਤਾਂ ਤੈਨੂੰ ਤਾਂ ਲੋੜ ਹੀ ਨਹੀਂ ਹੈਗੀ ਕਿ ਉੱਤੋਂ ਦੇਣ ਦੀ।
ਚੋਰੀਆਂ ਦੇਣ ਦੀ ਕੀ ਲੋੜ ਪਈ ਹੈ ਭਈ?
ਫਿਰ ਜਿਹੜੀ ਬਾਣ ਪਈ ਐ।
ਸੈਨਤ ਦੇਵੇ ਚੀਜ਼ ਜਿਹੜੀ ਦੇਣੀ, ਅਸੀਂ ਕਿਹੜਾ ਕਹਿੰਦੇ। ਇੱਕ ਤਾਂ ਹੁੰਦਾ ਬਈ ਗੁਰਪ੍ਰੀਤ ਵੀ ਬੰਦਾ ਦੇਣ ਨਹੀਂ ਦਿੰਦਾ ਵੀ ਭਾਈ ਭਰਜਾਈ ਕੌਂਸਦੇ ਐ, ਅਸੀਂ ਤਾਂ ਕਦੇ ਕਰੇ ਹੀ ਨਹੀਂਗਾ।
ਚੱਲ ਆਏ ਆ ਨਾ, ਉਹੀ ਤਾਂ
ਸਾਨੂੰ ਭਾਵੇਂ ਚੀਜ਼ ਘਰੇ ਮੈਂ ਲੀੜਾ ਕੱਪੜਾ ਲਿਆਵਾਂ ਨਾ ਲੈਵਾਂ, ਪਹਿਲਾਂ ਸਾੜੀ ਸੋਹਣੀ ਅਸੀਂ ਕੁੜੀ ਨੂੰ ਦਿੰਨੇ ਆ।
ਭੈਣੇ ਬਥੇਰਾ ਦਿੰਦੀ ਐ।
5000 ਲੱਗ ਜੇ ਉਹ ਤੇ 7000 ਲੱਗ ਜੇ, ਅਸੀਂ ਉਹਨੂੰ ਦੇਣੇ ਦੇਣੇ।
ਚੱਲ ਆਏ ਆ ਨਾ ਮਾਮਾ, ਇਹ ਗੱਲ ਤਾਂ ਬਣੀ ਆ। ਚੱਲ ਮਾਮਾ ਕੁਛ ਚੋਰੀ ਚੋਰੀਆਂ ਦਿੰਦੀਆਂ, ਕੁਛ ਸਾਇੰਤ ਕੀ ਦਿੰਦੀਆਂ ਨੇ।
ਤੁਸੀਂ ਵੀ ਭੈਣੇ ਫਿਰ ਕਿਉਂ ਪਹਿਲਾਂ ਤਾਂ ਉਹਨਾਂ ਤੋਂ ਘਿਓ ਲਿਆਈ, ਹੁਣ ਸੋਥੋਂ ਕੱਪੜੇ ਲਿਆਈ।
ਹਾਂ, ਸਾਡੇ ਦੋ ਤਾਂ ਆਹ ਸੂਟ ਲਿਆਈ ਤੇ 2000 ਰੁਪਇਆ ਲਿਆਈ
ਅੱਛਾ,
ਲੈ 2000
ਭੈਣੇ।
ਉਹ ਮੈਂ ਮਰ ਜਾ, 2000 ਰੁਪਿਆ ਵੀ ਮੰਗ ਲਿਆਈ।
ਰੁਪਇਆ।
ਹੋਰ।
ਹਾਏ ਬੂ ਕਿੱਡੀ ਬੇਇੱਜ਼ਤੀ ਕਰਾ ਰੱਖੀ ਆ ਸਾਡੀ ਪਿੰਡ।
ਬਾਹਲੀ ਹੁੰਦਾ ਨਹੀਂ ਹੁੰਦਾ ਐ।
ਮੈਂ ਮਰ ਜਾ।
ਚਲੋ ਭਾਈ, ਹੁਣ ਤਾਂ ਅਸੀਂ ਕਿਹੜਾ ਦੇ ਦਿੰਦੇ ਹਾਂ, ਇਸ ਤੋਂ ਬਾਅਦ ਨਾ ਤੁਸੀਂ ਧਾਰ ਧੂਰ ਦਿਓ ਇਹਨੂੰ।
ਹਾਂ ਹਾਂ
ਬਈ ਹੁਣ ਅਸੀਂ ਦਿੰਦੇ ਰਵਾਂਗੇ, ਜਦੋਂ ਹੁਣ ਤਾਂ ਸਾਨੂੰ ਜਬਕਾ ਕੇ
ਭਾਈ ਹੁਣ ਤਾਂ ਕਹਿਣਾ ਅਸੀਂ ਨਿਮੇੜਾਂਗੇ।
ਇਹ ਤਾਂ ਜਲੂਸ ਕੱਢ ਕੇ ਰੱਖਤਾ।
ਰੱਖਤਾ ਇਹਨੇ।
ਇਹਨੇ ਤਾਂ ਸਾਡਾ ਜਲੂਸ ਕੱਢਤਾ ਜਮੀ। ਅਗਲੇ ਤੁਸੀਂ ਵੀ ਕਹਿੰਦੇ ਹੋਵੋਗੇ ਵੀ ਪਤਾ ਨਹੀਂ ਕੁੜੀ ਨੂੰ ਦਿੰਦੇ, ਤੁਹਾਨੂੰ ਪਤਾ ਸੀ ਕੁੜੀ ਦਾ ਕਿੰਨਾ ਕਰਦੇ ਆ। ਤੂੰ ਵੀ ਮੈਨੂੰ ਅੱਧੇ ਕਹਿੰਦੀ ਸੀ, ਕਹਿੰਦੀ ਭੈਣੇ ਤੁਸੀਂ ਤਾਂ ਸਾਰਿਆਂ ਤੋਂ ਪਹਿਲਾਂ ਸਮਾਨ ਦੇ ਆਉਂਦੇ ਹੋ ਕੁੜੀ ਨੂੰ।
ਹਾਂ, ਕਿੰਨਾ ਕਰਦੇ ਆ। ਹਾਂ ਹਾਂ, ਬਹੁਤ ਕਰਦੇ ਆ ਤੁਸੀਂ ਤਾਂ।
ਹਾਂ, ਤੇ ਵੀ ਇਹਨੂੰ ਮਾੜਾ ਮੋਟਾ ਐ ਨਹੀਂ ਆਪਾਂ ਨੂੰ
ਹਾਂ ਹਾਂ, ਇਹ
ਹਾਂ ਤਾਂ ਪਰ ਮੈਂ ਵੀ ਕਹਿਣੀ ਐ,
ਹੱਥ ਮਾਰਦੀ ਆ, ਫਿਰ ਆਪਦਾ ਵੀ ਮਨ
ਤਾਂ ਪੁੱਛ ਲੈ ਭਾਈ, ਇਹ ਤਾਂ
ਜਿਹੜੀ
ਫਿੱਕੇ ਪੈਂਦਾ ਇਸ ਲੋਟ ਜਦੋਂ ਐ
ਪੁੱਛ ਲੈ
ਜਿਹੜੀ ਬਾਣ ਪਈ ਐ।
ਕਰਦੀ ਆ।
ਭੈਣੇ।
ਬਾਣ ਕੀ ਪਈ ਆ? ਤੂੰ ਤਾਂ ਬਾਈ ਬੇਇੱਜ਼ਤੀ ਕਰਵਾਤੀ, ਬਾਣ ਪਈ ਆ, ਬਾਣ ਪਈ ਆ, ਕਦੋਂ ਦੀ
ਕੋਈ ਨਹੀਂ
ਚੱਲ ਐ ਨਾ ਗਾਹਾਂ
ਕਰਦੀ ਆ।
ਭੈਣੇ, ਹੁਣ ਅਸੀਂ ਕਿਹੜਾ ਤੁਹਾਡਾ ਨਿਮੇੜਾਂਗੇ, ਗਾਹਾਂ ਵਾਸਤੇ ਨਾ ਉਹ ਕਰਿਓ।
ਵਾਸਤੇ ਜਦੋਂ ਇਹ ਜਾਂਦੇ ਆ ਦਿਹਾੜੀ ਤਿਹਾੜੀ
ਹਾਂ ਹਾਂ
ਮਾਮਾ
ਇਸ ਤੋਂ ਬਾਅਦ
ਦਿਹਾੜੀ ਤਿਹਾੜੀ ਜਾਂਦੇ
ਨਹੀਂ
ਨਾ ਦਿਓ ਭਾਈ।
ਹਾਂ
ਨੇ,
ਫੇਰ ਤਾਂ ਆਪਾਂ ਕਹਿ ਦਈਏ ਭਾਈ ਔਖੀ ਹੋਈ ਦਿੰਦੀ ਆ ਵੀ ਭਾਈ ਭਰਜਾਈ ਉਹ ਨਹੀਂ ਕਰਦੇ, ਦਿੰਦੇ ਨਹੀਂ ਚੀਜ਼।
ਹਾਂ ਹਾਂ, ਇਹ ਤਾਂ ਗੱਲ ਸਹੀ ਹੈ।
ਇਹਨਾਂ ਨੂੰ ਮਾਵਾਂ ਧੀਆਂ ਨੂੰ ਅਸੀਂ ਪਹਿਲਾਂ ਚੀਜ਼ ਲਿਆ ਕੇ ਦਿੰਨੇ ਆ, ਅਸੀਂ ਆਪਦੀ ਲਿਆਈਏ ਨਾ ਲਿਆਈਏ।
ਹਾਂ
ਜਿੰਨਾ ਮਾਮਾ ਤੇ
ਇਹ ਗੱਲ ਦੇ ਮਾਰੀ ਇਹਨੇ ਉਹੀ ਗੱਲ ਕਰਤੀ।
ਹਾਂ ਹਾਂ, ਉਹੀ ਤਾਂ ਕਰਤੀ ਭੈਣੇ ਗੱਲ।
ਜਿੰਨਾ ਚਿਰ ਮਾਮਾ ਦੇ ਨਾ ਸਬਰ ਨਹੀਂ ਆਉਂਦਾ ਮਾਮਾ ਨੂੰ।
ਸੋ ਤੜਕੇ ਅਸੀਂ ਪਹੁੰਚਾ ਦਾਂਗੇ, ਤੁਸੀਂ ਜਾਓ।
ਸਬਰ ਨਹੀਂ ਆਉਂਦਾ। ਚੱਲ ਉਹ ਵੀ ਜੇ ਆਪਦੇ ਹੱਥ 'ਚ ਪੈਸੇ ਹੋਣ, ਕੁਛ ਚੋਰੀਓਂ ਦੇ, ਕੁਛ ਸੈਂਤਕ ਦੇ, ਫਿਰ ਮੰਗ ਕੇ ਤਾਂ ਨਹੀਂ ਦੇਣੇ।
ਹਾਂ ਹਾਂ, ਮਾਮਾ ਅਸੀਂ ਦਿੰਨੇ ਆ ਇਹਨੂੰ ਹਾੜੀ ਸੋਣੀ ਵੇਲੇ ਨਾ।
ਨਹੀਂ, ਮੰਗ ਕੇ ਤਾਂ ਨਹੀਂ ਦੇਣੇ, ਤੂੰ ਕਰਜ਼ਾ ਚੜਾ ਕੇ।
ਮਨਜੀਤ ਦਾ ਸੁਭਾਅ ਹੈਗਾ, ਮਨਜੀਤ ਇਹਨੂੰ 10,000 ਰੁਪਏ ਦੇ ਦਿੰਦਾ ਵੀ ਲੈ ਮੰਮੀ ਕਿਤੇ ਚਲਾਉਣਾ ਕਰਨਾ ਤੈਂ ਵੀ ਆਪਦਾ ਚਲਾ।
ਹਾਂ ਹਾਂ ਹਾਂ
ਇਹਦੇ ਕੋਲ ਪੁੱਛ ਕਿੰਨੇ ਪੈਸੇ ਲਈ ਬੈਠੀ ਹੈ, 20-30,000 ਰੁਪਏ ਇਹਦੇ ਕੋਲੇ ਆ, ਕੁਛ ਮਰਜ਼ੀ ਕਰੀ ਜਾਵੇ।
ਹਾਂ ਹਾਂ
ਧਾਰ ਲਿਆਉਣ ਦੀ ਕੀ ਲੋੜ ਆ? ਮੈਨੂੰ ਦੱਸ ਦਿੰਦੀ ਪਰਮਜੀਤ, ਮੈਂ ਕੱਪੜੇ ਲੈ ਕੇ ਆਉਂਦੀ।
ਹਾਂ ਹਾਂ, ਮੈਂ ਥੱਲੇ ਕੇ ਹੀ ਦੇ
ਸੁਣ ਆਖੀ ਨੇ ਭੈਣੇ ਮੇਰੀ ਨੂੰਹ ਆ ਜੂਗੀ ਉੱਠ ਕੇ ਗਮੰਡ ਦਾ ਕਲੇਸ਼ ਪਵਾ ਕੇ ਦਿੰਨੇ ਹੋ ਪੁੱਤ ਤੁਸੀਂ।
ਨਹੀਂ ਅਸੀਂ ਮੰਮੀ ਦਿੰਦੇ ਨਹੀਂ ਕੁੜੀ ਨੂੰ ਪੈਸੇ। ਅਸੀਂ 5000, ਅਸੀਂ 10,000 ਹਾੜੀ ਚ ਦਿੰਦੇ, 10 ਸੋਣੀ ਚ ਦਿੰਦੇ ਆ
ਨਾ
ਲੈ ਦੇਖ ਲੈ, ਨਾਲੇ ਤਾਂ
ਲਾਉਣੇ ਆ।
ਹੁਣ ਕਢਾਤਾ ਜਲੂਸ ਤੂੰ ਮਾਤਾ ਹੁਣ ਸਾਡਾ ਸਾਰੇ ਪਿੰਡ ਦੇ ਵਿੱਚ।
ਤੂੰ ਨਾਲੇ ਚੋਰ ਨਾਲੇ ਚਤਰਾਈਆਂ, ਇਹ ਤਾਂ ਗੱਲ ਵਧੀਆ ਹੀ ਆ ਤੇਰੀ।
ਇਹ ਕੀ ਆਖਣਗੇ ਗਾਹਾਂ? 10 10 10 ਕੋਲੇ ਦੱਸਣਗੇ ਇਹ ਵੀ ਐਂ ਕਰ
ਤਾਂ ਹੀ ਤਾਂ ਆਈਆਂ ਨੇ ਵੀ ਇਹਦੀ ਨੂੰਹ ਲੜੂਗੀ ਪੁੱਤ
ਲੈ ਦੇਖ ਲੈ ਕੁੜੇ,
ਤੇ
ਆਪਾਂ ਨੂੰ।
ਲੜੂ ਕਿਉਂ?
ਸਾਡੀ ਬੇਇੱਜ਼ਤੀ ਕਰਦੀ ਫਿਰਦੀ ਆ ਤੂੰ ਅੰਦਰੇ ਅੰਦਰ।
ਲੈਣ ਦੇਣ ਵਾਲਾ ਤਾਂ ਆਊਗੀ।
ਅਸੀਂ ਦਿੰਦੇ ਨਹੀਂ ਤੇਰੀ ਕੁੜੀ ਨੂੰ ਕੁਛ? ਐ ਦੱਸ ਪਹਿਲਾਂ ਮੈਨੂੰ, 5 ਕਿਲੋ ਘਿਓ ਹੁਣ ਦੇ ਕੇ ਨਹੀਂ ਆਇਆ ਤੇਰੇ ਸਾਹਮਣੇ?
ਮੈਂ ਕਿਹੜਾ ਪੁੱਤ ਐਂ ਕਹਿੰਦੀ ਵੀ ਦਿੰਦੇ ਨੇ।
ਤੇ ਫਿਰ ਤੈਨੂੰ ਚੋਰੀ ਲਿਆਉਣ ਦੀ ਕੀ ਆਦਤ ਪੈ ਗਈ ਸੀਗੀ? ਕੀ ਲੋੜ ਪੈ ਗਈ? ਇਹ ਬਾਹਲੀ ਪੁੱਠੀ ਬਿਮਾਰੀ ਪਾਈ ਆ ਤੂੰ।
ਚਲੋ ਭਾਈ, ਤੁਸੀਂ ਐਂ ਕਰੋ, ਕੋਈ ਗੱਲ ਨੀ, ਤੜਕੇ ਪਹੁੰਚਾ ਦਾਂਗੇ,
ਹੁਣ ਤਾਂ ਭੈਣੇ ਅਸੀਂ ਕੇਰਾ ਨਿਮੇੜਾਂਗੇ, ਠੀਕ ਹੈ? ਤੁਹਾਡਾ ਨਿਮੇੜਾਂਗੇ, ਗਾਹਾਂ ਤੋਂ ਭਈ ਆਪਦਾ ਦੇਖ ਕੇ
ਧਾਰ ਨਾ ਦਿਓ
ਹਾਂ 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 ਭੈਣੇ।
ਉਹ ਕਰਿਓ, ਧਾਰ ਕੋਈ ਚੀਜ਼ ਨਹੀਂ ਦੇਣੀ।
ਗਾਹਾਂ ਤੋੜੀ
ਹਾਂ,
ਐਵੇਂ।
ਕਿੱਥੋਂ ਦੇ ਦੂ ਅਗਲਾ ਇਹਨੂੰ? ਅਸੀਂ ਤਾਂ ਨਹੀਂ ਦਿੰਦੇ ਹੈਗੇ ਭੈਣੇ ਭਵਾਂ।
ਹੁਣ ਗੋਡੇ ਗੋਡੇ ਬੇਸ਼ਰਮੀ ਆਉਂਦੀ ਐ, ਅਸੀਂ ਤਾਂ ਕਦੇ ਉਹ ਹੀ ਨਹੀਂ ਕਰਿਆ ਹੈਗਾ।
ਹਾਂ, ਏਦਾਂ ਹੁਣ ਕਿਤੇ
ਚਲੋ ਕੋਈ ਗੱਲ ਨਹੀਂ ਭਾਈ, ਤੁਸੀਂ ਤੇ ਆਪਦਾ ਚਾਹ ਪਾਣੀ ਪੀ ਜਾਓ।
ਬਹਿ ਜਾ ਭੈਣੇ, ਚਾਹ ਬਣਾ ਲੈਨੇ ਆ।
ਹਾਂ ਬਸ।